ਹਾਂਜੀ, ਹੁਣ ਆਪਾਂ ਆ ਗਏ ਆ ਇੱਧਰ ਬੈਕ ਸਾਈਡ, ਜਿਸ ਤਰਫ ਆ ਫੈਕਟਰੀਆਂ ਤੇ ਇੱਧਰ ਦੀ ਨਾਲ ਦੀ ਰੋਡ ਲੰਘ ਰਹੀ ਹੈ, ਹਾਜੀ ਰਤਨ ਰੋਡ। ਤੇ ਇੱਧਰ ਆ ਦੇਖ ਰਹੇ ਹੋ ਤੁਸੀਂ ਵੱਖ-ਵੱਖ ਪ੍ਰਕਾਰ ਦੇ ਬੂਟੇ, ਤੇ ਆ ਸ਼ਾਇਦ ਆਲੂ ਬੁਖਾਰਿਆਂ ਦਾ ਬੂਟਾ, ਸ਼ਾਇਦ ਨਹੀਂ।
ਆ ਮੈਂ ਪਹਿਲਾਂ ਵੇਖ ਛੋਟਾ ਜਿਹਾ ਸੀ, ਵੇਖ ਕਿੱਡਾ ਵੱਡਾ ਹੋ ਗਿਆ ਨਾ ਪੌਦਾ।
ਕਾਹਦਾ ਇਹ?
ਮੈਨੂੰ ਉਹਦਾ ਆੜੂਆਂ ਆੜੂਆਂ ਜਿਹਾ ਲੱਗਦਾ।
ਹਾਂ, ਹੈ ਸ਼ੰਕਾ ਤਾਂ ਉਹੀ ਹੈ। ਇੱਥੇ ਲਿਖਿਆ ਹੁੰਦਾ ਸੀ, ਪਰ ਮੈਨੂੰ ਲੱਗਦਾ ਪੱਟਤਾ ਇੱਥੇ ਰੂਟਾਵੀਟਰ ਕਰਨ ਲੱਗੇ ਨੇ। ਆਹ ਦੇਖੋ ਜੀ, ਵੱਖ-ਵੱਖ ਪ੍ਰਕਾਰ ਦੀਆਂ ਇੱਥੇ ਮੱਕੀ ਦੀਆਂ ਵੈਰਾਈਟੀਆਂ ਲਾਈਆਂ ਹੋਈਆਂ। ਇੱਧਰ ਆਹ ਬੈਂਗਣੀ ਦੇ ਬੂਟੇ ਲਾਏ ਹੋਏ ਆ, ਇੱਧਰ ਨਰਮਾ ਬੀਜਿਆ ਹੋਇਆ। ਆਹ ਦੇਖੋ ਬੈਂਗਣੀ ਬੈੱਡਾਂ ਤੇ ਕਿਸ ਤਰ੍ਹਾਂ ਲਾਈ ਦੀ ਆ, ਉਹ ਤਰੀਕਾ ਦੱਸਿਆ ਗਿਆ। ਭਿੰਡੀਆਂ ਕਿਸ ਤਰ੍ਹਾਂ ਲਾਈ- ਲਾਉਣੀਆਂ ਚਾਹੀਦੀਆਂ। ਆਹ ਇਹਦੀ ਵੀ ਆਪਾਂ ਨਸਲ ਦੇਖਦੇ ਹਾਂ, ਉਧਰ ਦੀ ਜਾ ਕੇ ਤੁਹਾਨੂੰ ਦਿਖਾਉਂਦੇ ਆ। ਇਹ ਹੋਰ ਪ੍ਰਕਾਰ ਦੀ, ਪਰ ਭਿੰਡੀ ਤਾਂ ਹੈ ਤਾਂ ਭਿੰਡੀ, ਇਹਦਾ ਕਲਰ ਹੋਰ ਹੈ, ਲਾਲ ਭਿੰਡੀ ਹੈ। ਲਾਲ ਭਿੰਡੀ ਆ। ਆ ਐਸ ਐਲ ਛਿਆਲੀ ਚਰੀ ਦਾ ਵੀ ਆ, ਦੇਖੋ। ਆ ਐਸ ਐਲ ਪੰਤਾਲੀ, ਇਹ ਵੀ ਚਰੀ ਦਾ ਬਹੁਤ ਵਧੀਆ ਵੀ ਆ। ਆਹ ਮੱਕੀ ਦਾ ਵੀ, ਯੂਨੀਵਰਸਿਟੀ ਦੇ ਵੀ ਆ।
ਗਾਂਹ ਵਾਲੀ ਸਾਈਡ ਆ ਜਾਓ, ਗਾਂਹ। ਹਾਂ ਹਾਂ, ਤੁਰੇ ਆਓ ਗਾਂਹ, ਤੁਰੇ ਆਓ, ਮੱਕੀ ਜਿਹੀ ਹੋ ਗਈ, ਇੱਧਰ ਆ ਜਾਓ।
ਆ ਹਰੀ ਭਿੰਡੀ ਆ।